ਸਰਕਾਰਾਂ ਖਨੌਰੀ ਬਾਰਡਰ ਤੋਂ ਕਿਸੇ ਤਬਾਹੀ ਦੀ ਖਬਰ ਦੀ ਉਡੀਕ ਕਰ ਰਹੀਆਂ। ਖਨੌਰੀ ਬਾਰਡਰ ਚਰਚਾ 'ਚ ਹੈ। ਖਨੌਰੀ ਬਾਰਡਰ ਤੇ ਕਿਸਾਨਾਂ ਦਾ ਲੀਡਰ ਜਗਜੀਤ ਸਿੰਘ ਡੱਲੇਵਾਲ ਚੁਰੰਜਾ ਦਿਨਾਂ ਤੋਂ ਮਰਨ ਵਰਤ ਰੱਖ ਕੇ ਬੈਠਾ। ਡੱਲੇਵਾਲ ਦੇ ਮਰਨ ਵਰਤ ਦਾ ਨੋਟਿਸ ਸੁਪਰੀਮ ਕੋਰਟ ਨੇ ਵੀ ਲਿਆ। ਸੁਪਰੀਮ ਕੋਰਟ ਕਈ ਵਾਰੀ ਡੱਲੇਵਾਲ ਦੇ ਮਰਨ ਵਰਤ ਦੇ ਮੁੱਦੇ ਤੇ ਸੁਣਵਾਈਆਂ ਕਰ ਚੁੱਕੀ ਹੈ। ਕੀ ਕੇਂਦਰ ਸਰਕਾਰ ਗੱਲਬਾਤ ਕਰੇਗੀ? ਕੀ ਕੇਂਦਰ ਸਰਕਾਰ ਕਿਸੇ ਵੱਡੀ ਘਟਨਾ ਦੀ ਉਡੀਕ ਕਰ ਰਹੀ ਹੈ? ਜਦੋਂ ਖਨੌਰੀ ਬਾਰਡਰ ਤੋਂ ਇਹ ਖਬਰ ਆਉਂਦੀ ਹੈ ਵੀ ਡੱਲੇਵਾਲ ਦਾ ਮਾਸ ਤੇ ਹੱਡੀਆਂ ਮਰਨ ਵਰਤ ਰੱਖਣ ਕਾਰਨ ਅਲੱਗ-ਅਲੱਗ ਹੁੰਦੀਆਂ ਜਾ ਰਹੀਆਂ ਨੇ, ਜਦੋਂ ਇਹ ਖਬਰ ਆਉਂਦੀ ਹੈ ਵੀ ਡੱਲੇਵਾਲ ਸਾਹਿਬ ਜਿਹੜੇ ਨੇ ਉਹਨਾਂ ਦੇ ਮੂੰਹ ਚੋਂ ਪਾਣੀ ਲੰਘਾਉਣਾ ਵੀ ਔਖਾ ਹੋ ਰਿਹਾ, ਜਦੋਂ ਇਹ ਖਬਰ ਆਉਂਦੀ ਹੈ ਵੀ ਡੱਲੇਵਾਲ ਸਾਹਿਬ ਕਿਸੇ ਵੇਲੇ ਵੀ ਉਹਨਾਂ ਨਾਲ ਕੋਈ ਭਾਣਾ ਵਾਪਰ ਸਕਦਾ, ਤੇ ਪੰਜਾਬ ਦੇ ਜਿਹੜੇ ਜਿਉਂਦੇ ਜਾਗਦੇ ਲੋਕ ਨੇ ਉਹਨਾਂ ਦੇ ਕੰਬਣੀ ਛਿੜ ਜਾਂਦੀ ਹੈ, ਉਹਨਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਉਬਾਲ ਆਉਂਦੇ ਨੇ। ਪਰ ਕੇਂਦਰ ਦੀ ਸਰਕਾਰ ਨੂੰ ਡੱਲੇਵਾਲ ਦਾ ਦਰਦ ਕਿਉਂ ਨਹੀਂ ਸਤਾਉਂਦਾ? ਕੇਂਦਰ ਦੀ ਸਰਕਾਰ, ਫਿਰ ਮੈਂ ਕਹੂੰਗਾ, ਕਿਸੇ ਵੱਡੀ ਘਟਨਾ ਦੀ ਉਡੀਕ ਕਰ ਰਹੀ ਹੈ। ਇਸ ਤੋਂ ਅੱਗੇ ਆ ਜਾਓ, ਡੱਲੇਵਾਲ ਸਾਹਿਬ ਦੇ ਮਰਨ ਵਰਤ ਦੀ ਹਮਾਇਤ ਵਿੱਚ ਇੱਕ ਸੌ ਗਿਆਰਾਂ ਹੋਰ ਕਿਸਾਨ ਕਾਲੇ ਚੋਲੇ ਪਾ ਕੇ ਮਰਨ ਵਰਤ ਤੇ ਬਹਿ ਗਏ ਨੇ ਔਰ ਉਹ ਇੱਕ ਸੌ ਗਿਆਰਾਂ ਕਿਸਾਨਾਂ ਨੇ ਬੜਾ ਸਖਤ ਫੈਸਲਾ ਲੈ ਲਿਆ ਵੀ ਉਹ ਕਿਸੇ ਤਰ੍ਹਾਂ ਦੀ ਮੈਡੀਕਲ ਹੈਲਪ ਨਹੀਂ ਲੈਣਗੇ ਔਰ ਕੁਝ ਕਿਸਾਨ ਤੇ ਬੇਹੋਸ਼ ਹੋ ਹੋ ਕੇ ਡਿੱਗ ਰਹੇ ਨੇ। ਇੱਕ ਕਿਸਾਨ ਨੂੰ ਦੌਰਾ ਪਿਆ ਹੈ ਔਰ ਇਹ ਦੌਰ ਖਤਰਨਾਕ ਅੱਗੇ ਵਧਦਾ ਜਾ ਰਿਹਾ। ਤੇ ਇਸ ਤੋਂ ਬਾਅਦ ਜੇ ਅੱਗੇ ਆਈਏ ਤੇ ਹਰਿਆਣੇ ਦੇ ਦਸ ਕਿਸਾਨ ਜਿਹੜੇ ਨੇ ਉਹ ਵੀ ਮਰਨ ਵਰਤ ਤੇ ਬੈਠ ਗਏ ਨੇ। ਇਹ ਸਾਰੀ ਪ੍ਰਕਿਰਿਆ ਦੌਰਾਨ ਜੇ ਕੇਂਦਰ ਸਰਕਾਰ ਨੇ ਗੱਲਬਾਤ ਦਾ ਬੂਹਾ ਨਹੀਂ ਖੋਲ੍ਹਿਆ ਤੇ ਫਿਰ ਇਹ ਕਿਹਾ ਜਾ ਸਕਦਾ ਵੀ ਸਿੱਧੇ ਤੌਰ ਤੇ ਸਰਕਾਰ ਵੀ ਟਕਰਾਅ 'ਚ ਹੈ। ਸਰਕਾਰ ਕਿਤੇ ਮਨ ਬਣਾਈ ਬੈਠੀ ਹੈ, ਜੋ ਹੁੰਦਾ ਹੋ ਜੇ, ਅਸੀਂ ਕੋਈ ਗੱਲ ਕਰਨ ਲਈ ਤਿਆਰ ਨਹੀਂ ਗੇ। ਇਹਦੇ ਅਰਥ ਇਹ ਨਿਕਲਦੇ ਨੇ। ਔਰ ਵੱਡੀ ਗੱਲ ਇਹ ਹੈ ਵੀ ਜੇ ਤਰਸ ਨਹੀਂ ਆ ਰਿਹਾ ਕੇਂਦਰ ਸਰਕਾਰ ਨੂੰ, ਤੇ ਘੱਟੋ ਘੱਟ ਜਿਹੜੀਆਂ ਚੁਣੌਤੀਆਂ ਦਰਪੇਸ਼ ਹੋ ਰਹੀਆਂ ਨੇ ਉਹਦੇ ਬਾਰੇ ਤੇ ਸੋਚਣਾ ਚਾਹੀਦਾ। ਰੱਬ ਨਾ ਕਰੇ ਖਨੌਰੀ ਬਾਰਡਰ ਤੋਂ ਕੋਈ ਬੁਰੀ ਖਬਰ ਆ ਜੇ ਤੇ ਕੀ ਇਹ ਕੇਂਦਰ ਸਰਕਾਰ ਨੂੰ ਡਰ ਨਹੀਂ ਲੱਗਦਾ? ਕੇਂਦਰ ਸਰਕਾਰ ਦੇ ਮਨ 'ਚ ਚਿੰਤਾ ਨਹੀਂ ਆਉਂਦੀ ਵੀ ਉਹਦੇ ਨਾਲ ਅਮਨ ਕਾਨੂੰਨ ਦੀ ਸਥਿਤੀ ਪੈਦਾ ਹੋ ਸਕਦੀ ਹੈ? ਇੱਕ ਸਧਾਰਨ ਵਿਅਕਤੀ ਵੀ ਜਿਹੜਾ ਉਹ ਕਿਤੇ ਖੌਫ 'ਚ ਹੈ। ਇੱਕ ਥੋੜਾ ਬਹੁਤਾ ਵੀ ਸੋਚ ਰੱਖਣ ਵਾਲਾ ਪੰਜਾਬੀ ਵੀ ਚਿੰਤਤ ਹੈ ਵੀ ਜੇ ਖਨੌਰੀ ਬਾਰਡਰ ਤੋਂ ਕੋਈ ਮਾੜੀ ਕੋਈ ਬੁਰੀ ਖਬਰ ਆ ਗਈ ਤੇ ਕੀ ਪੰਜਾਬ ਦੇ ਹਾਲਾਤ ਕਿਤੇ ਖਰਾਬ ਨਾ ਹੋ ਜਾਣ, ਕਿਸਾਨ ਕਿਸੇ ਭੜਕਾਹਟ 'ਚ ਨਾ ਆ ਜਾਣ, ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਨਾ ਹੋਵੇ। ਪਰ ਸਮਝ ਤੋਂ ਬਾਹਰ ਹੈ, ਭਾਰਤ ਸਰਕਾਰ ਨੂੰ ਲੱਗਦਾ ਕੋਈ ਚਿੰਤਾ ਨਹੀਂ ਗੀ। ਤੇ ਜੇ ਅੱਗੇ ਆ ਜਾਈਏ ਪੰਜਾਬ ਸਰਕਾਰ ਵੱਲ, ਇਹ ਠੀਕ ਹੈ ਕੇਂਦਰ ਸਰਕਾਰ ਨਾਲ ਸਿੱਧੀ ਲੜਾਈ ਹੈ ਕਿਸਾਨਾਂ ਦੀ, ਡੱਲੇਵਾਲ ਸਾਹਿਬ ਦੇ ਮਰਨ ਵਰਤ ਦੀ, ਪਰ ਕਿਸਾਨ ਮਰਨ ਵਰਤ ਰੱਖ ਕੇ ਬੈਠੇ ਕਿੱਥੇ ਨੇ? ਪੰਜਾਬ ਦੀ ਧਰਤੀ ਤੇ ਬੈਠੇ ਨੇ। ਇਹ ਠੀਕ ਹੈ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਤੇ ਵੱਡੀ ਗਿਣਤੀ 'ਚ ਜਿਹੜੇ ਮੰਤਰੀ ਨੇ ਉਹ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਨੇ, ਡੱਲੇਵਾਲ ਸਾਹਿਬ ਨੂੰ ਅਪੀਲ ਦਲੀਲ ਕਰਕੇ ਆਏ ਨੇ, ਕੇਂਦਰ ਸਰਕਾਰ ਨੂੰ ਵੀ ਖਨੌਰੀ ਬਾਰਡਰ ਤੋਂ ਅਪੀਲਾਂ ਕਰਕੇ ਆਏ ਨੇ ਵੀ ਡੈਡਲਾਕ ਤੋੜੋ ਤੇ ਗੱਲਬਾਤ ਸ਼ੁਰੂ ਕਰੋ। ਉਸ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਚੀਮਾ ਹੋਰੀ ਵੀ ਉੱਥੇ ਗਏ ਨੇ, ਉਹਨਾਂ ਨੇ ਵੀ ਜਾ ਕੇ ਡੱਲੇਵਾਲ ਸਾਹਿਬ ਦਾ ਹਾਲ ਪੁੱਛਿਆ ਔਰ ਇੱਕ ਆਰਜੀ ਹਸਪਤਾਲ ਵੀ ਕਹਿ ਲਈਏ, ਮੋਬਾਈਲ ਡਿਸਪੈਂਸਰੀ ਕਹਿ ਲਈਏ, ਖਨੌਰੀ ਬਾਰਡਰ ਤੇ ਪੰਜਾਬ ਸਰਕਾਰ ਨੇ ਜਿਹੜੀ ਹੈ ਬਣਾਈ ਹੈ ਵੀ ਕਿਸੇ ਮਾੜੇ ਵਕਤ ਉਹ ਹਸਪਤਾਲ ਕਿਸਾਨਾਂ ਦੇ ਕੰਮ ਆ ਸਕੇ। ਪਰ ਗੱਲ ਇੱਥੋਂ ਤੱਕ ਸੀਮਤ ਨਹੀਂ ਗੀ। ਜੇ ਪੰਜਾਬ 'ਚ ਬੈਠੇ ਕਿਸਾਨਾਂ ਨਾਲ ਕੋਈ ਮਾੜੀ ਘਟਨਾ ਵਾਪਰਦੀ ਹੈ ਤੇ ਉਹ ਘਟਨਾ ਦੀ ਰੀਪਰਕੇਸ਼ਨ ਜਿਹੜੇ ਨੇ, ਉਸ ਘਟਨਾ ਦੇ ਜਿਹੜੇ ਸਿੱਟੇ ਨੇ ਕਿਹਨੂੰ ਭੁਗਤਣੇ ਪੈਣਗੇ? ਪੰਜਾਬ ਨੂੰ, ਕਿਉਂਕਿ ਉਹ ਪੰਜਾਬ ਦੇ ਕਿਸਾਨ ਨੇ, ਉਹ ਪੰਜਾਬ ਦੇ ਕਿਸਾਨਾਂ ਦੇ ਲੀਡਰ ਨੇ, ਉਹ ਪੰਜਾਬ ਦੀ ਧਰਤੀ ਤੇ ਬੈਠੇ ਨੇ। ਇਸ ਲਈ ਇਹ ਸਮਝ ਤੋਂ ਬਾਹਰ ਹੈ, ਭਾਵੇਂ ਸੁਪਰੀਮ ਕੋਰਟ ਨੇ ਵਾਰ-ਵਾਰ ਇਹ ਗੱਲ ਕਹੀ ਹੈ ਪੰਜਾਬ ਸਰਕਾਰ ਨੂੰ ਵੀ ਡੱਲੇਵਾਲ ਦੀ ਸਿਹਤ ਦਾ ਖਿਆਲ ਰੱਖੋ, ਉਹਨਾਂ ਦੇ ਟੈਸਟ ਕਰਾਓ, ਉਹਨਾਂ ਦੀ ਮੈਡੀਕਲ ਰਿਪੋਰਟ ਦਿਓ ਔਰ ਕਿਸੇ ਨਾ ਕਿਸੇ ਢੰਗ ਨਾਲ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਮਰਨ ਵਰਤ ਖੋਲ੍ਹਣ ਲਈ ਮਨਾਓ। ਇੱਕ ਸੰਕੇਤ ਦਿੱਤਾ ਸੁਪਰੀਮ ਕੋਰਟ ਨੇ ਵੀ ਇਹ ਪ੍ਰੀਕਾਸ਼ਨਜ਼ ਵਰਤਣ ਦੀ ਲੋੜ ਹੈ, ਸਾਵਧਾਨ ਹੋਣ ਦੀ ਲੋੜ ਹੈ। ਡੱਲੇਵਾਲ ਦੇ ਮਰਨ ਵਰਤ ਨਾਲ ਜਿਹੜੀਆਂ ਰੀਪਰਕੇਸ਼ਨ ਨੇ ਉਹ ਖਤਰਨਾਕ ਹੋ ਸਕਦੀਆਂ ਨੇ। ਪਰ ਜੇ ਪੰਜਾਬ ਸਰਕਾਰ ਕਹਿ ਦੇ ਵੀ ਅਸੀਂ ਤੇ ਜਾ ਕੇ ਹਾਲ ਪੁੱਛ ਆਏ ਹਾਂ, ਅਸੀਂ ਤੇ ਅਪੀਲ ਵੀ ਕਰ ਰਹੇ ਹਾਂ ਵੀ ਡੱਲੇਵਾਲ ਸਾਹਿਬ ਨਾ ਕਰੋ ਇੱਦਾਂ, ਮਰਨ ਵਰਤ ਖੋਲ੍ਹ ਦਿਓ, ਤੁਹਾਡੀ ਪੰਜਾਬ ਨੂੰ ਲੋੜ ਹੈ, ਤੁਹਾਡੇ ਵਰਗੇ ਲੀਡਰ ਦੀ ਕਿਸਾਨਾਂ ਨੂੰ ਲੋੜ ਹੈ, ਤੇ ਇੰਨਾ ਕਹਿ ਕੇ ਜੇ ਜ਼ਿੰਮੇਵਾਰੀ ਖਤਮ ਹੋ ਗਈ ਤੇ ਇਹ ਕੋਈ ਗੱਲ ਨਹੀਂ ਗੀ, ਕਿਉਂਕਿ ਪੰਜਾਬ ਸਰਕਾਰ ਦੀ ਵੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਹਾਲਾਤ ਜਿਹੜੇ ਖਤਰਨਾਕ ਦੌਰ ਵੱਲ ਜਾ ਰਹੇ ਨੇ, ਜਿਹੜੇ ਇੱਕ ਸੌ ਬਾਈ ਕਿਸਾਨ ਡੱਲੇਵਾਲ ਸਾਹਿਬ ਦੇ ਸਮੇਤ ਖਨੌਰੀ ਬਾਰਡਰ ਤੇ ਬੈਠੇ ਨੇ, ਜੇ ਉਹ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਵਿੱਚ ਕਿੰਨਾ ਵਿਰੋਧ, ਕਿੰਨਾ ਵਿਦਰੋਹ ਸਰਕਾਰਾਂ ਦੇ ਵਿਰੁੱਧ ਹੋਊਗਾ, ਤੇ ਉਹ ਜਿਨ੍ਹਾਂ ਦੇ ਲੀਡਰ ਨੇ, ਜਿਹੜਾ ਉਹਨਾਂ ਦਾ ਕਾਡਰ ਹੈ, ਜਿਹੜੇ ਉਹਨਾਂ ਦੇ ਸਾਥੀ ਨੇ ਸਧਾਰਨ ਕਿਸਾਨ, ਉਹਨਾਂ ਦੇ ਮਨਾਂ ਵਿੱਚ ਵੀ ਕਿੰਨਾ ਗੁੱਸਾ ਹੋਊਗਾ। ਤੇ ਇਹ ਜਿਹੜਾ ਗੁੱਸੇ ਦਾ ਘੜਾ ਭਰਦਾ ਜਾ ਰਿਹਾ ਤੇ ਜੇ ਕਿਤੇ ਫੁੱਟ ਗਿਆ ਤੇ ਫਿਰ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਨਹੀਂ ਹੋਊਗੀ। ਸੋ ਕੇਂਦਰ ਤੇ ਪੰਜਾਬ ਸਰਕਾਰ ਨੂੰ ਸਾਰੇ ਪੰਜਾਬ ਵੱਲੋਂ, ਪੰਜਾਬੀ ਵੀ ਸੋਚਦੇ ਹੋਣਗੇ, ਅਪੀਲ ਹੀ ਕੀਤੀ ਜਾ ਸਕਦੀ ਹੈ ਵੀ ਕਿਸੇ ਬੁਰੀ ਖਬਰ ਦੀ ਉਡੀਕ ਨਾ ਕੀਤੀ ਜਾਵੇ ਖਨੌਰੀ ਬਾਰਡਰ ਤੋਂ। ਬੁਰੀ ਖਬਰ ਆਉਣ ਤੋਂ ਪਹਿਲੋਂ ਸਰਕਾਰਾਂ ਖਨੌਰੀ ਬਾਰਡਰ ਪਹੁੰਚ ਕੇ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ। ਆਪਾਂ ਮੰਨ ਲਈਏ ਵੀ ਕਿਸਾਨਾਂ ਦੇ ਜਿਹੜੀਆਂ ਮੰਗਾਂ ਨੇ ਸਰਕਾਰ ਦੀ ਨਜ਼ਰ ਮੁਤਾਬਕ ਉਹ ਜਾਇਜ਼ ਨਹੀਂ, ਨਜਾਇਜ਼ ਨੇ, ਪਰ ਇਹਦੇ ਬਾਵਜੂਦ ਇੱਕ ਸਰਕਾਰ ਜਿਹੜੀ ਹੈ ਉਹ ਆਮ ਵਸਨੀਕਾਂ ਦੀ ਮਾਂ-ਬਾਪ ਹੁੰਦੀ ਹੈ। ਉਹਦੀ ਡਿਊਟੀ ਹੁੰਦੀ ਹੈ ਵੀ ਜੇ ਕੋਈ ਰੁੱਸ ਜੇ, ਜੇ ਕੋਈ ਗੁੱਸੇ 'ਚ ਆ ਜੇ ਤੇ ਉਹਨੂੰ ਕਿੱਦਾਂ ਫਿਰ ਕਲਾਵੇ 'ਚ ਲਾ ਕੇ ਸ਼ਾਂਤ ਕਰਨਾ ਔਰ ਉਸ ਸੰਘਰਸ਼ ਨੂੰ ਪੈਸੀਫਾਈ ਕਰਨਾ। ਪਰ ਸ਼ਾਇਦ ਸਰਕਾਰਾਂ ਇਹ ਨਹੀਂ ਸੋਚ ਰਹੀਆਂ। ਹੁਣ ਗੱਲ ਕਿਸਾਨ ਲੀਡਰਾਂ ਦੀ ਵੀ ਹੈ। ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਜਿਹੜੇ ਸੰਘਰਸ਼ ਕਰ ਰਹੇ ਨੇ ਕਿਸਾਨ, ਔਰ ਡੱਲੇਵਾਲ ਸਾਹਿਬ ਤੇ ਬਹਿ ਗਏ ਨੇ ਮਰਨ ਵਰਤ ਤੇ, ਹੁਣ ਉਹਨਾਂ ਦੀ ਜਿਹੜੀ ਦੂਸਰੀ ਟੀਮ ਇਸ ਸਾਰੇ ਸੰਘਰਸ਼ ਦੀ ਅਗਵਾਈ ਕਰ ਰਹੀ ਹੈ, ਉਹਨਾਂ ਦੀ ਵੀ ਬਹੁਤ ਵੱਡੀ ਡਿਊਟੀ ਬਣਦੀ ਹੈ। ਉਹਨਾਂ ਦੀ ਡਿਊਟੀ ਜਿੱਥੇ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਵੱਡੀ ਜ਼ਿੰਮੇਵਾਰੀ ਹੈ, ਉੱਥੇ ਪੰਜਾਬ ਨੂੰ ਬਚਾਉਣ ਦੀ ਜ਼ਿੰਮੇਵਾਰੀ ਵੀ ਉਸ ਟੀਮ ਦੀ ਹੈ ਵੀ ਕਿਹੜੇ ਢੰਗ ਨਾਲ, ਕਿਉਂਕਿ ਇਹ ਆਮ ਕਿਹਾ ਜਾਂਦਾ ਵੀ ਉਹੀ ਲੀਡਰ ਕਿਸੇ ਵੀ ਵਰਗ ਦਾ ਸਿਆਣਾ ਜਿਹੜਾ ਆਪਣੇ ਕੇਡਰ ਦਾ ਘੱਟੋ ਘੱਟ ਨੁਕਸਾਨ ਕਰਕੇ ਵੱਧ ਤੋਂ ਵੱਧ ਸਰਕਾਰ ਕੋਲੋਂ ਲਾਭ ਲਵੇ, ਫਾਇਦਾ ਲਵੇ, ਮੰਗਾਂ ਮਨਵਾਵੇ। ਸੋ ਇਸ ਫਾਰਮੂਲੇ ਤੇ ਵੀ ਇਹ ਜਿਹੜੀ ਖਨੌਰੀ ਦੀ ਲੀਡਰਸ਼ਿਪ ਹੈ ਉਹਨੂੰ ਸੋਚਣਾ ਪਊਗਾ, ਉਹਨੂੰ ਵਿਚਾਰਨਾ ਪਊਗਾ ਵੀ ਜਿਹੜਾ ਖਤਰਨਾਕ ਦੌਰ ਵੱਲ ਡੱਲੇਵਾਲ ਸਾਹਿਬ ਦਾ ਮਰਨ ਵਰਤ ਜਾ ਰਿਹਾ ਜਾਂ ਬੜੇ ਫਿਕਰਮੰਦ ਦੌਰ ਵੱਲ ਜਿਹੜੇ ਇੱਕ ਸੌ ਇੱਕੀ ਹੋਰ ਕਿਸਾਨ ਬੈਠੇ ਨੇ ਪੰਜਾਬ ਤੇ ਹਰਿਆਣੇ ਦੇ, ਉਹਨਾਂ ਨੂੰ ਕਿਵੇਂ ਇਸ ਢੰਗ ਨਾਲ ਰੋਕ ਕੇ ਰੱਖਣਾ ਵੀ ਉਹ ਕਿਸੇ ਖਤਰਨਾਕ ਦੌਰ ਤੋਂ ਅੱਗੇ ਨਾ ਨਿਕਲ ਜਾਣ। ਹੁਣ ਗੱਲ ਕਿਸਾਨਾਂ ਦੀ ਯੂਨਿਟੀ ਦੀ ਕਰ ਲੈਂਦੇ ਹਾਂ। ਇੱਕ ਪਾਸੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਦੀ ਅਗਵਾਈ 'ਚ ਮੋਰਚੇ ਚੱਲ ਰਹੇ ਨੇ ਤੇ ਦੂਸਰੇ ਪਾਸੇ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗਾਂ ਚੱਲ ਰਹੀਆਂ ਨੇ ਵੀ ਯੂਨਿਟੀ ਦੇ ਕਲਾਵੇ ਵਿੱਚ ਆ ਕੇ ਤੇ ਸੰਘਰਸ਼ ਨੂੰ ਇੱਕ ਪਲੇਟਫਾਰਮ ਤੇ ਲਿਆਂਦਾ ਜਾਵੇ। ਪਰ ਲੱਗਦਾ ਇਹ ਗੱਲ ਕਿਤੇ ਸਿਰੇ ਚੜ੍ਹਦੀ ਨਹੀਂ ਲੱਗਦੀ, ਕਿਉਂਕਿ ਕਈ ਤਰ੍ਹਾਂ ਦੇ ਮਤਭੇਦ ਹੋ ਸਕਦੇ ਨੇ ਔਰ ਖਾਸ ਕਰਕੇ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਯੂਨਿਟੀ 'ਚ ਕਿਤੇ ਰੁਕਾਵਟ ਬਣਦੀ ਹੈ, ਕਿਤੇ ਵਿਚਾਰਧਾਰਾ ਦੇ ਮਾਮਲੇ ਵਿੱਚ ਵੀ ਦੋਵਾਂ ਧਿਰਾਂ ਵਿੱਚ ਕਾਫੀ ਫਰਕ ਖੱਪਾ ਲੱਗਦਾ, ਕਿਉਂਕਿ ਜਿਹੜੀ ਅੱਜ ਮੀਟਿੰਗ ਹੋਈ ਹੈ ਉਸ ਮੀਟਿੰਗ ਤੋਂ ਬਾਅਦ ਜਦੋਂ ਐਸਕੇਐਮ ਤੇ ਦੂਸਰੇ ਪਾਸੇ ਪੰਧੇਰ ਤੇ ਡੱਲੇਵਾਲ ਸਾਹਿਬ ਦੀ ਟੀਮ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਵਿੱਚ ਲੱਗਦਾ ਵੀ ਜਿਵੇਂ ਅੱਜ ਇਹ ਆਸ ਕੀਤੀ ਜਾ ਰਹੀ ਸੀ ਵੀ ਹੋਰ ਨੇੜੇ ਆਉਣਗੇ ਏਕਤਾ ਦੇ, ਲੱਗਦਾ ਉਹ ਤੋਂ ਕਿਤੇ ਥੋੜਾ ਜਿਹਾ ਗੈਪ ਲੱਗਦਾ ਸੀ, ਕਿਉਂਕਿ ਐਸਕੇਐਮ ਦੇ ਲੀਡਰਸ਼ਿਪ ਨੇ ਗੱਲ ਕਹੀ ਹੈ ਵੀ ਸਾਡੀ ਗੱਲ ਹੋ ਗਈ ਹੈ। ਜਿਹੜਾ ਇੱਕ ਕੇਂਦਰ ਸਰਕਾਰ ਨੇ ਨਵਾਂ ਡਰਾਫਟ ਭੇਜਿਆ ਖੇਤੀ ਨੀਤੀ ਦਾ, ਅਸੀਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਮੋਰਚੇ ਵਾਲੇ ਨੂੰ ਇਹ ਬੇਨਤੀ ਕੀਤੀ ਵੀ ਆਪਣੀਆਂ ਬਾਰਾਂ ਮੰਗਾਂ ਵਿੱਚ ਉਹਨੂੰ ਐਡ ਕਰ ਲਓ, ਪਰ ਉਹ ਕਹਿੰਦੇ ਵੀ ਉਹਨਾਂ ਨੇ ਹਾਲੇ ਵਿਚਾਰਨਾ ਵੀ ਇਹਨੂੰ ਐਡ ਕਰਨਾ ਕਿ ਨਹੀਂ ਕਰਨਾ। ਦੂਸਰੇ ਪਾਸੇ ਐਸਕੇਐਮ ਨੇ ਇਹ ਗੱਲ ਕਹਿਤੀ ਵੀ ਜੋ ਅੱਜ ਦੀ ਮੀਟਿੰਗ 'ਚ ਹੋਇਆ ਉਹ ਅਸੀਂ ਚੌਵੀ ਜਨਵਰੀ ਨੂੰ ਦਿੱਲੀ ਜਿਹੜੀ ਕੌਮੀ ਪੱਧਰ ਦੀ ਮੀਟਿੰਗ ਹੋ ਰਹੀ ਹੈ ਉੱਥੇ ਰੱਖਾਂਗੇ ਤੇ ਫਿਰ ਫੈਸਲਾ ਕਰਾਂਗੇ ਵੀ ਯੂਨਿਟੀ ਕਿਹੜੇ ਢੰਗ ਨਾਲ ਕੀਤੀ ਜਾ ਸਕਦੀ ਹੈ। ਵੈਸੇ ਐਸਕੇਐਮ ਨੇ ਇੱਕ ਚੰਗਾ ਐਲਾਨ ਕੀਤਾ ਵੀ ਵੀਹ ਜਨਵਰੀ ਨੂੰ ਦੇਸ਼ ਭਰ ਦੇ ਸੰਸਦ ਮੈਂਬਰਾਂ ਦੇ ਘਰਾਂ ਮੂਹਰੇ ਕਿਸਾਨ ਧਰਨੇ ਮਾਰ ਕੇ ਮੈਮੋਰੰਡਮ ਦੇਣਗੇ ਤੇ ਮੰਗ ਕਰਨਗੇ। ਮੁੱਖ ਤੌਰ ਤੇ ਇਹ ਮੰਗ ਕੀਤੀ ਜਾਊਗੀ ਵੀ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਲਈ ਕੇਂਦਰ ਸਰਕਾਰ ਤੇ ਦਬਾਅ ਪਾਇਆ ਜਾਵੇ ਤੇ ਗੱਲਬਾਤ ਦੇ ਦਰਵਾਜ਼ੇ ਖੋਲ੍ਹ ਕੇ ਮਾਹੌਲ ਸੁਖਾਵਾਂ ਬਣਾਇਆ ਜਾਵੇ। ਪਰ ਇਹ ਸਾਰੀ ਗੱਲ ਵਿੱਚੋਂ ਵੱਡੀ ਗੱਲ ਇਹ ਨਿਕਲਦੀ ਹੈ ਵੀ ਜੇ ਕਿਸਾਨ ਮਰਨ ਵਰਤ ਦੇ ਰਾਹ ਪਏ ਨੇ ਤੇ ਉਹਨਾਂ ਦਾ ਮੋੜਾ ਕਿਵੇਂ ਕੱਟਣਾ, ਉਹਨਾਂ ਨੂੰ ਪੈਸੀਫਾਈ ਸ਼ਾਂਤ ਕਿਵੇਂ ਕਰਨਾ, ਇਹਦੀ ਮੁੱਢਲੀ ਜ਼ਿੰਮੇਵਾਰੀ ਸਰਕਾਰਾਂ ਦੀ ਹੈ। ਤੇ ਜੇ ਸਰਕਾਰਾਂ ਕਬੂਤਰ ਵਾਂਗ ਅੱਖਾਂ ਮੀਟੀ ਬੈਠੀਆਂ ਰਹੀਆਂ ਤੇ ਫਿਰ ਡਰ ਲੱਗਦਾ ਵੀ ਪੰਜਾਬ ਦੇ ਮਾਹੌਲ ਜਿਹੜੇ ਉਹ ਖਰਾਬ ਨਾ ਹੋਣ।